ਅ, ਮੇਰਾ ਨਾਮ ਮੁਕਤਾ ਸਿੰਗਲਾ ਹੈ ਤੇ ਮੈਂ Punjab ਵੂਮੈਨਸ ਕ੍ਰਿਕਟ ਦੀ ਫਾਰਮਰ ਕ੍ਰਿਕਟਰ ਰਹਿ ਚੁੱਕੀ ਹਾਂ ਅ, Punjab ਕ੍ਰਿਕਟ ਐਸੋਸੀਏਸ਼ਨ ਦੀ, ਤੇ ਹਰਮਨਪ੍ਰੀਤ ਮੇਰੀ ਜੂਨੀਅਰ ਸੀਗੀ। ਤਾਂ ਉਸ ਟਾਈਮ ਤੇ ਜਦੋਂ ਹਰਮਨਪ੍ਰੀਤ ਖੇਡਦੀ ਸੀਗੀ ਤਾਂ ਉਹ ਅ, ਮੋਗੇ ਤੋਂ ਖੇਡਦੀ ਸੀਗੀ, ਬਟ ਕਿਸੇ ਨੇ ਸੋਚਿਆ ਨਹੀਂ ਸੀਗਾ ਕਿ ਉਹ ਅੱਜ ਵਰਲਡ ਕੱਪ ਲੈ ਆਏਗੀ। ਤਾਂ ਉਹਨਾਂ ਦੀ ਵੂਮੈਨਸ ਕ੍ਰਿਕਟ ਦੀ ਰਾਈਜ਼ ਵਾਸਤੇ ਮੈਂ ਬੁੱਕ ਲਿਖੀ ਹੈ, Rising Spell in Women's Cricket, ਕਿ ਜਦੋਂ ਦੀ ਕੁੜੀਆਂ ਵਰਲਡ ਕੱਪ ਲੈ ਕੇ ਆਈਆਂ ਨੇ ਤਾਂ ਕ੍ਰਿਕਟ ਵਿੱਚ ਰਾਈਜ਼ ਹੀ ਰਾਈਜ਼ ਹੋ ਰਿਹਾ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਫਾਈਨਲਿਸਟ ਫਾਈਨਲਿਸਟ ਸੀਗੀਆਂ, ਬਟ ਉਹ ਲੈ ਨਹੀਂ ਪਾਈਆਂ ਵਰਲਡ ਕੱਪ, ਤਾਂ ਉਹਨਾਂ ਦੇ ਹਾਰਡ ਲੱਕ ਸੀਗਾ। ਬਟ ਹੁਣ ਸਾਡੀ ਟੀਮ ਵਰਲਡ ਕੱਪ ਲੈ ਕੇ ਆਈ ਤਾਂ ਸਾਡੇ ਲਈ ਬਹੁਤ ਹੀ ਜ਼ਿਆਦਾ ਪ੍ਰਾਊਡ ਦੀ ਗੱਲ ਹੈ। ਤੇ ਅਸੀਂ ਬੁੱਕ ਦੇ ਜ਼ਰੀਏ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਕੁੜੀਆਂ ਦੀ ਜਰਨੀ ਦੱਸਣਾ ਚਾਹੁੰਦੇ ਹਾਂ ਤੇ ਹੋਰ ਕੁੜੀਆਂ ਨੂੰ ਪ੍ਰੇਰਿਤ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਅੱਗੇ ਆਓ ਤੇ ਆਪਣਾ ਕ੍ਰਿਕਟ ਦੇ ਵਿੱਚ ਯੋਗਦਾਨ ਦਿਓ। Thank you.
ਤੇ ਤੁਸੀਂ ਅ, ਉਸ ਤੋਂ ਬਾਅਦ ਜਦੋਂ ਜਿੱਤ ਗਏ, ਲਿਖਣ ਲੱਗੇ, ਤੇ ਉਹਨਾਂ ਨਾਲ ਰਾਬਤਾ ਕੀਤਾ?
ਹਾਂਜੀ, ਹਾਂ ਹਾਂ ਬਿਲਕੁਲ। ਇਹਨਾਂ ਵਿੱਚ ਜਿਹੜੀ ਜਰਨੀ ਹੈ, ਉਹਨਾਂ ਤੋਂ ਰਾਬਤਾ ਕਰਕੇ ਮੈਂ ਉਹਨਾਂ ਦੀ ਜਰਨੀ ਲਿਖੀ ਹੈ। ਮੈਂ ਉਹਨਾਂ ਤੋਂ ਸਾਰੇ ਪੁਆਇੰਟਸ ਪੁੱਛੇ ਕਿ ਤੁਸੀਂ ਕਿਵੇਂ ਕਿਵੇਂ ਆਪਣੇ ਆਪ ਨੂੰ, ਤੁਹਾਨੂੰ ਕਿਹੜੀਆਂ ਹਰਡਲਸ ਆਈਆਂ, ਤੁਸੀਂ ਕਿਵੇਂ ਫਾਈਨਲ ਤੱਕ ਪਹੁੰਚੇ, ਤੁਸੀਂ ਸੱਤ ਰਨ ਤੋਂ ਕਿਵੇਂ ਹਾਰੇ, ਤੇ ਜਦੋਂ ਹਾਰੇ ਤਾਂ ਤੁਹਾਡੇ ਅੰਦਰ ਇਮੋਸ਼ਨਸ ਕੀ ਕਹਿ ਰਹੀਆਂ ਸੀਗੀਆਂ, ਤੁਸੀਂ ਕਿਵੇਂ ਆਪਣੇ ਆਪ ਨੂੰ ਦੇਖ ਰਹੇ ਸੀ ਵੀ ਅਸੀਂ ਘਰ ਕਿਵੇਂ ਜਾਵਾਂਗੇ, ਅਸੀਂ ਕਿਵੇਂ ਫੇਸ ਕਰਾਂਗੇ, ਪੂਰੇ ਵਰਲਡ ਨੂੰ ਕਿਵੇਂ ਫੇਸ ਕਰਾਂਗੇ। ਤਾਂ ਉਹ ਜਿਹੜੇ ਜਿਹੜੇ ਉਹਨਾਂ ਦੇ ਅੰਦਰ ਹਰਡਲ ਸੀਗੀਆਂ, ਜਿਹੜੀਆਂ ਔਖਾਈਆਂ ਆਈਆਂ, ਜਿਹੜੀਆਂ ਵੀ ਉਹਨਾਂ ਦੇ ਅੰਦਰ ਪ੍ਰੋਬਲਮ ਸੀਗੀਆਂ, ਮੈਂ ਸਭ ਤੋਂ ਉਹਨਾਂ ਦਾ ਸ਼ੇਅਰ ਕਰਕੇ, ਉਹਨਾਂ ਤੋਂ ਲੈ ਕੇ ਸਾਰਾ ਡਾਟਾ ਫਿਰ ਮੈਂ ਆਪਣੀ ਬੁੱਕ ਦੇ ਵਿੱਚ ਲਿਖਿਆ ਸਾਰਾ ਡਾਟਾ।
ਠੀਕ ਹੈ।
ਹਾਂਜੀ, ਹਾਂ, ਠੀਕ ਹੈ।
ਮੈਮ, ਤੁਸੀਂ ਮੈਨੂੰ ਆਪਣਾ ਨੰਬਰ ਦੇ ਦਿਓ।
ਠੀਕ ਹੈ ਜੀ, ਠੀਕ ਹੈ, ਠੀਕ।